ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Satnam Singh Rajia। ਅੱਜ ਆਪਾਂ ਤੁਹਾਡੇ ਨਾਲ ਸਾਡੇ ਬਹੁਤ ਹੀ ਹਰਮਨ ਪਿਆਰੇ ਤੇ ਸਾਡੇ ਕਲਾਸ ਫੈਲੋ ਰਹੇ ਭਾਈ ਇਕੱਤਰ ਸਿੰਘ ਜੀ ਖਾਲਸਾ ਦਾ ਮਿਲਾਉਣੇ ਆ, ਜੋ ਕਿ ਕਾਫੀ ਲੰਮੇ ਤੋਂ ਸਮੇਂ ਤੋਂ ਤਕਰੀਬਨ ਦੋ ਹਜ਼ਾਰ ਤੇਰਾਂ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਨੌਕਰੀ ਕਰ ਰਹੇ ਨੇ, ਜੌਬ ਕਰ ਰਹੇ ਨੇ। ਆਪਾਂ ਉਹਨਾਂ ਤੋਂ ਪਤਾ ਕਰਦੇ ਹਾਂ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਲੈਕਸ਼ਨ ਵਾਸਤੇ ਜਿਸ ਤਰ੍ਹਾਂ ਆਪਣੇ ਬੱਚੇ ਫੌਜ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਜਾਂ ਹੋਰ ਵੀ ਅਲੱਗ-ਅਲੱਗ ਡਿਊਟੀਆਂ ਦੇ ਵਿੱਚ ਮਤਲਬ ਕਿ ਪਾਰਟੀਸਪੇਟ ਕਰਦੇ ਨੇ, ਵੀ ਉਹਨਾਂ ਵਾਸਤੇ ਕੀ ਯੋਗਤਾ ਚਾਹੀਦੀ ਹੈ। ਕਿਉਂਕਿ ਆਪਣੇ ਬੱਚੇ ਬਹੁਤ ਹੁੰਦੇ ਨੇ ਪਿੰਡਾਂ ਦੇ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਾਣਾ, ਉਹਨਾਂ ਦਾ ਵੀ ਡ੍ਰੀਮ ਹੁੰਦਾ, ਜੋ ਬੱਚੇ ਆਪਣੇ ਪਾਠ ਕਰਦੇ ਨੇ, ਕੀਰਤਨ ਕਰਦੇ ਨੇ। ਆਪਾਂ ਉਹ ਭਾਈ ਸਾਹਿਬ ਤੋਂ ਪੁੱਛਦੇ ਹਾਂ ਵੀ ਉਹਦੇ ਵਾਸਤੇ ਕੀ ਵਿੱਦਿਆ ਚਾਹੀਦੀ ਹੈ। ਆਓ ਜੀ, ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਉਣੇ ਆ। ਹੋਰ ਭਾਈ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ ਫਤਿਹ। ਕੀ ਹਾਲ ਚਾਲ ਭਾਈ ਸਾਹਿਬ?
ਚੜ੍ਹਦੀ ਕਲਾ ਜੀ, ਗੁਰੂ ਸਾਹਿਬ ਦੀ ਮਿਹਰ ਹੈ।
ਚਲੋ ਵਧੀਆ। ਤੇ ਅੱਜ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਹਨਾ ਜੀ ਦਰਸ਼ਕ ਵੀਰਾਂ ਨੂੰ, ਜੋ ਆਪਣੇ ਬੱਚੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਾਣਾ ਚਾਹੁੰਦੇ ਨੇ ਉਹਨਾਂ ਬਾਰੇ ਆਪਾਂ ਤੁਹਾਡੇ ਤੋਂ ਗਿਆਨ ਲੈਣਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਲੈਕਸ਼ਨ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਯੋਗਤਾ ਚਾਹੀਦੀ ਹੈ।
ਹੂੰ ਹੂੰ।
ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਜੀ।
ਦੇਖੋ, ਮੇਰੇ ਬਾਰੇ ਤਾਂ ਖੈਰ ਤੁਹਾਨੂੰ ਪਹਿਲਾਂ ਵੀ ਪਤਾ ਹੀ, ਆਪਾਂ ਇਕੱਠੇ ਪੜ੍ਹਦੇ ਰਹੇ ਹਾਂ ਸਾਰੇ।
ਹਾਂਜੀ ਹਾਂ, ਠੀਕ ਹੈ ਜੀ।
ਆਪਣੇ ਮਾਤਾ ਪਿਤਾ ਬਾਰੇ, ਮੇਰੇ ਪਿਤਾ ਜੀ ਨੇ ਬਹੁਤ ਸੇਵਾਵਾਂ ਨਿਭਾਈਆਂ ਹਨ ਸ਼੍ਰੋਮਣੀ ਕਮੇਟੀ ਵਿੱਚ
ਹਾਂਜੀ।
ਤੇ ਗੁਰੂ ਘਰ ਦੀਆਂ ਜ਼ਮੀਨਾਂ ਲਈ ਉਹਨਾਂ ਨੇ ਮੁਕੱਦਮੇ ਵੀ ਲੜੇ, ਜੇਲ੍ਹਾਂ ਵੀ ਕੱਟੀਆਂ। ਗੁਰਦਾਸਪੁਰ ਮੈਂ ਆਪ ਤਰੀਕ ਤੇ ਜਾਂਦਾ ਰਿਹਾ।
ਠੀਕ ਹੈ ਜੀ।
ਉਹਨਾਂ ਦੇ ਕੁਝ ਅੱਧੀ ਐਕਸੀਡੈਂਟ ਦੇ ਦੌਰਾਨ ਤੇ ਉਹਨਾਂ ਦੀ ਡੈਥ ਹੋ ਗਈ ਸੀ।
ਹਾਂਜੀ।
ਉਦੋਂ ਜਥੇਦਾਰ ਰਾਮਪਾਲ ਸਿੰਘ ਬਹਿਣੀਵਾਲ ਹੁੰਦੇ ਸਨ, ਅਵਤਾਰ ਸਿੰਘ ਮੱਕੜ ਪ੍ਰਧਾਨ ਹੁੰਦੇ ਸਨ। ਉਹਨਾਂ ਨੇ ਫਿਰ ਮੈਨੂੰ ਤਰਸ ਦੇ ਆਧਾਰ ਤੇ ਨੌਕਰੀ ਦੇ ਦਿੱਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ।
ਸ਼੍ਰੋਮਣੀ ਕਮੇਟੀ ਦੇ ਵਿੱਚ। ਠੀਕ ਹੈ ਜੀ।
ਮੈਂ ਥੋੜ੍ਹਾ ਜਿਹਾ ਇੱਧਰ ਕਿਨਾਰਾ ਕਰਦਾ ਸੀ ਕਿਉਂਕਿ ਮੇਰਾ ਪ੍ਰਚਾਰ ਕੰਨੀ ਜ਼ਿਆਦਾ ਧਿਆਨ ਸੀ। ਪ੍ਰਾਈਵੇਟ ਸੰਗਤਾਂ ਦਾ ਬਹੁਤ ਸਾਥ ਮਿਲਦਾ ਸੀ, ਮਹਾਂਪੁਰਸ਼ਾਂ ਦਾ।
ਠੀਕ ਹੈ ਜੀ।
ਪਰ ਚਲੋ ਇਹ ਸੰਸਥਾ ਵੀ ਬਹੁਤ ਵਧੀਆ ਸੰਸਥਾ ਹੈ, ਆਪਣੀ ਸੰਸਥਾ ਵਿੱਚ ਰਹਿ ਕੇ ਕਾਫੀ ਕੁਝ ਨੌਲੇਜ ਆਉਂਦੀ ਹੈ।
ਬਿਲ ਸਿੱਖਣ ਨੂੰ ਬਹੁਤ ਕੁਛ ਮਿਲਦਾ ਜੀ। ਹਾਂਜੀ।
ਹਾਂ, ਊਂ ਤਾਂ ਚਲੋ ਕੂੜ ਪ੍ਰਚਾਰ ਬੜਾ ਹੋ ਰਿਹਾ, ਕੋਈ ਗਿਆਨ ਨਹੀਂ ਹੁੰਦਾ, ਪਰ ਜਦੋਂ ਬੰਦਾ ਵਿੱਚ ਵਿਚਰਦਾ ਫਿਰ ਮੈਨੂੰ ਇਹ ਮਹਿਕਮਾ ਬਹੁਤ ਵਧੀਆ ਲੱਗਿਆ ਵੀ ਸਾਡੀ ਆਪਣੀ ਸੰਸਥਾ, ਇਹਦੇ ਬਣੇ ਹੋਏ ਸਰਟੀਫਿਕੇਟ, ਇਹ ਤੋਂ ਜਿਹੜੀ ਆਪਾਂ ਚਲਾਉਣੇ ਆ, ਕੋਈ ਵੀ ਆਪਾਂ ਕਾਰਜ ਕਰਨਾ ਹੋਵੇ, ਇਹਦਾ ਨਾਮ ਬਹੁਤ ਹੈ ਦੇਸ਼ਾਂ ਵਿਦੇਸ਼ਾਂ ਵਿੱਚ।
ਹਾਂਜੀ। ਠੀਕ ਹੈ ਜੀ।
ਬਾਕੀ ਸਾਡੀ ਆਪਣੀ ਸੰਸਥਾ, ਆਪਾਂ ਮੈਂਬਰ ਚੁਣ ਕੇ ਉੱਪਰ ਭੇਜਦੇ ਆ ਤੇ ਉਹ ਸਾਡੀ ਗੱਲ ਵੀ ਰੱਖਦੇ ਹਨ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਸ ਕਰਕੇ ਬਹੁਤ ਵਧੀਆ ਸੰਸਥਾ ਹੈ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਜਿਹੜਾ ਤੁਸੀਂ ਭਰਤੀ ਸੰਬੰਧੀ ਪੁੱਛਿਆ, ਹਾਂ, ਕਈ ਤੇ ਜਿਵੇਂ ਜੇਈ, ਪਟਵਾਰੀ, ਐਕਸੀਅਨ ਜਾਂ ਆਪਣਾ ਲਾ ਲਓ ਤੁਸੀਂ ਹੋਰ ਕਿਸੇ ਪਾਸੇ ਇਮਾਰਤੀ ਵਿਭਾਗ ਚ ਲਾ ਲਓ ਜਾਂ ਐਲ ਏ ਵਕੀਲ ਕੋਰਟ ਵਾਲੇ ਪਾਸੇ ਲਾ ਲਓ, ਉਹ ਤਾਂ ਆਪਣੀ ਯੋਗਤਾ ਨੇ ਪੜ੍ਹਾਈ ਦੇ ਅਨੁਸਾਰ ਅਖਬਾਰਾਂ ਵਿੱਚ ਖਬਰ ਲਾ ਕੇ ਟੈਂਡਰ ਦਾ ਜੋ ਵੀ ਖਬਰਾਂ ਹੁੰਦੀਆਂ ਹਨ ਉਹ ਦੇ ਕੇ ਉਹ ਤੇ ਭਰਤੀ ਕਰ ਲੈਂਦੇ ਨੇ।
ਹਾਂਜੀ, ਭਰਤੀ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਪਰ ਜਿਹੜਾ ਸ਼੍ਰੀ ਦਰਬਾਰ ਸਾਹਿਬ ਵਾਲੇ ਪਾਸੇ ਹੁੰਦਾ, ਜਿਵੇਂ ਕੀਰਤਨ ਸਿੱਖ ਕੇ ਬੱਚੇ, ਉਹਦੇ ਲਈ ਜਿਹੜਾ ਸਭ ਤੋਂ ਵਧੀਆ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਜਿਹੜਾ ਆਪਾਂ ਅੱਜ ਸੰਗਤਾਂ ਦੇ ਰੂਬਰੂ ਵੀ ਹੋ ਰਹੇ ਹਾਂ, ਤੁਹਾਡੀ ਦੇਸ਼ਾਂ ਵਿਦੇਸ਼ਾਂ 'ਚ ਜਾਣੀ ਹੈ ਵੀਡੀਓ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਮੈਨੂੰ ਵੀ ਆ ਭਾਗਾਂ ਵਾਲਾ ਮੈਂ ਵੀ, ਮੈਨੂੰ ਵੀ ਸਮਾਂ ਮਿਲਿਆ ਇਹ ਗੱਲ ਦੱਸਣ ਦਾ। ਵੈਸੇ ਤੇ ਮੈਂ ਅੰਮ੍ਰਿਤ ਵੇਲੇ ਪਿੰਡਾਂ 'ਚ ਦੱਸਦਾ ਹੀ ਆਪਣੀ ਡਿਊਟੀ ਤੋਂ ਇਲਾਵਾ।
ਠੀਕ ਹੈ ਜੀ। ਹਾਂਜੀ।
ਸ- ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸੋਹਣਾ ਉਪਰਾਲਾ ਇਹ ਕਰ ਰਹੀ ਹੈ ਪਹਿਲੇ ਦਿਨ ਤੋਂ ਹੀ।
ਹਾਂਜੀ।
ਜਿਹੜੇ ਕਾਲਜ ਬਣੇ ਹੋਏ ਨੇ, ਗੁਰਮਤਿ ਸੰਗੀਤ ਵਿਦਿਆਲੇ, ਗੁਰਮਤਿ ਵਿਦਿਆਲੇ ਬਣੇ ਹੋਏ ਨੇ।
ਠੀਕ ਹੈ ਜੀ। ਉਹ ਕਿਸ ਕਿੱਥੇ ਕਿੱਥੇ ਨੇ ਜੀ ਆਪਣੇ?
ਉਹ ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਤੇ ਅ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਬਰਨਾਲੇ ਬਣਿਆ, ਬਖਸ਼ੀ ਵਾਲੀ ਕੋਠੀ ਕਹਿ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਅੱਗੇ ਜਿੱਥੇ ਮੈਂ ਹੁਣ ਸੇਵਾ ਮੇਰੀ ਲਾਈ ਹੈ ਮੈਂਬਰ ਸਾਹਿਬ ਨੇ ਤੇ ਦਫ਼ਤਰ ਵੱਲੋਂ, ਉਹ ਹੈ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਨਾਮ ਤੇ ਕਾਲਾ ਮਾਲਾ ਛਾਪਾ ਮਹਿਲ ਕਲਾਂ ਕੋਲੇ।
ਹਾਂਜੀ। ਹਾਂਜੀ ਹਾਂਜੀ ਸਰ।
ਉੱਥੇ ਮੈਨੂੰ ਮੈਨੂੰ ਵੀ ਨਹੀਂ ਪਤਾ ਸੀ, ਜੋ ਗੁਰਦੁਆਰਾ ਸਾਹਿਬ 'ਚ ਮੈਂ ਡਿਊਟੀ ਸੇਵਾ ਕਰਦੇ ਹੁੰਦੇ ਸੀ।
ਹਾਂਜੀ।
ਜਦੋਂ ਮੈਨੂੰ ਇੱਧਰ ਆਇਆ, ਮੈਂ ਕਿਹਾ ਤੇ ਬਹੁਤ ਸੋਹਣਾ ਉਪਰਾਲਾ, ਉੱਥੇ ਬੱਚਿਆਂ ਨੂੰ ਫ੍ਰੀ ਵਿੱਦਿਆ ਦਿੱਤੀ ਜਾਂਦੀ ਹੈ। ਦੋ ਸਾਲ ਦਾ ਕੋਰਸ ਹੈ, ਕਿਤੇ ਤਿੰਨ ਸਾਲ ਦਾ, ਕਿਤੇ ਦੋ ਸਾਲ ਦਾ।
ਠੀਕ ਹੈ ਜੀ। ਉਹ ਵਿਦਿਆਲੇ ਦੇ ਵਿੱਚ ਜੀ।
ਹੂੰ।
ਠੀਕ ਹੈ ਜੀ।
ਉੱਥੇ ਹੀ ਰਹਿਣਾ ਬੱਚੇ ਨੇ ਆਫਟਰ ਪਲੱਸ ਟੂ, ਬਾਰ੍ਹਵੀਂ ਤੋਂ ਬਾਅਦ।
ਪਲੱਸ ਟੂ, ਠੀਕ ਹੈ। ਹਾਂਜੀ।
ਅੰਮ੍ਰਿਤਧਾਰੀ ਹੋਵੇ ਬੱਚਾ, ਦਾੜੀ ਕੇਸ ਰੱਖੇ ਹੋਣ।
ਇਹ ਬੱਚਾ ਤੇ ਜੈਂਟਸ ਲੇਡੀਜ਼ ਦੋਨੋਂ ਚ?
ਨਾ, ਇਹ ਅ, ਬੀਬੀਆਂ ਲਈ ਤੇ ਅੱਡ ਬਣੇ ਹੋਏ ਨੇ।
ਵੀ
ਹਾਂ, ਇੱਥੇ ਇਕੱਲੇ ਬੱਚਿਆਂ ਲਈ ਨੇ, ਲੜਕਿਆਂ ਲਈ, ਜਿਵੇਂ ਸਕੂਲ ਅੱਡੋ ਅੱਡ ਹੁੰਦੇ ਨੇ।
ਅੱਛਾ, ਬੀਬੀ ਲਈ ਅਲੱਗ ਨੇ ਜੀ। ਹਾਂਜੀ।
ਦੋ ਸਾਲ ਦਾ ਕੋਰਸ ਹੈ ਜਿਹਦੇ ਵਿੱਚ ਮਰਿਆਦਾ ਅਨੁਸਾਰ ਸੰਗੀਤ, ਤਬਲਾ, ਹਾਰਮੋਨੀਅਮ ਤੇ ਗੁਰਬਾਣੀ ਦੀ ਸ਼ੁੱਧ ਸੰਥਿਆ, ਅਰਦਾਸ ਬੇਨਤੀ ਸਿਖਾਉਂਦੇ ਵੀ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਜਿਹੜੀ ਵੱਡੀ ਗੱਲ ਹੈ, ਕੰਠ ਕਰਾਉਂਦੇ ਨੇ, ਜਿਵੇਂ ਰੋਜ਼ ਹਾਂ, ਮੂੰਹ ਜ਼ਬਾਨੀ ਕਹਿੰਦੇ ਨੇ ਉਹਨੂੰ, ਕੰਠ ਕਹਿ ਦਿੰਦੇ ਨੇ, ਵੀ ਬਿਨਾਂ ਮੋਬਾਈਲ ਤੋਂ, ਬਿਨਾਂ ਗੁਟਕਾ ਸਾਹਿਬ ਤੋਂ।
ਮੂੰਹ ਜ਼ਬਾਨੀ ਮੰਨ ਲਓ ਕੰਠ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੇ ਬੱਚੇ ਹੁਣ ਬਿਨਾਂ ਮੋਬਾਈਲ ਤੋਂ, ਸਾਹਮਣੇ ਸਾਡੇ ਗੁਰਦੁਆਰਾ ਸਾਹਿਬ ਬਣੇ ਆ, ਉੱਥੇ ਆਸਾ ਜੀ ਦੀ ਵਾਰ ਦਾ ਸੋਲਾਂ ਛੱਕਿਆਂ ਤੱਕ ਆ ਗਈ ਸੀ ਉਹਨਾਂ ਦੀ ਸੰਥਿਆ, ਊਂ ਚੌਵੀ ਹੁੰਦੇ ਨੇ।
ਹਾਂਜੀ। ਠੀਕ ਹੈ ਜੀ। ਮੂੰਹ ਜ਼ਬਾਨੀ ਕੰਠ।
ਹਾਂ, ਕੰਠ ਬਿਨਾਂ ਮੋਬਾਈਲ ਤੋਂ।
ਬਿਨਾਂ ਫੋਨ ਤੋਂ ਜੀ।
ਹਾਂ, ਮੋਬਾਈਲ ਤਾਂ ਉਹਨਾਂ ਦੇ ਅਸੀਂ ਜਮ੍ਹਾਂ ਕਰਾ ਲੈਂਦੇ ਹਾਂ, ਘਰਾਂ 'ਚ ਹੀ ਅ, ਰਖਾ ਦਿੰਦੇ ਹਾਂ, ਮੋਬਾਈਲ ਨਹੀਂ ਦਿੰਦੇ ਅਸੀਂ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਐਤਵਾਰ ਦੀ ਛੁੱਟੀ ਹੁੰਦੀ ਹੈ, ਐਤਵਾਰ ਨੂੰ ਘਰੇ ਜਾ ਕੇ ਮੋਬਾਈਲ ਦੇਖਦੇ ਨੇ ਉਹ।
ਠੀਕ ਹੈ ਜੀ।
ਬਹੁਤ ਸੋਹਣਾ ਇਹ ਮੈਨੂੰ ਲੱਗਿਆ ਉਪਰਾਲਾ।
ਹਾਂਜੀ।
ਉਹ ਕੰਠ ਬਾਣੀ ਬੱਚੇ ਜਦੋਂ ਵਾਰ-ਵਾਰ ਰੋਜ਼ ਤੁਸੀਂ ਕੋਈ ਨਾ ਕੋਈ ਸ਼ਬਦ, ਕੋਈ ਨਾ ਕੋਈ ਤੁਸੀਂ ਆਸਾ ਦੀ ਵਾਰ ਦਾ ਛੱਕਾ, ਜਾਂ ਜਿਵੇਂ ਹੁਣ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਇਹਨਾਂ ਦੇ ਸ਼ਬਦ ਉਹ ਕੰਠ ਹੋ ਰਹੇ ਨੇ, ਨਾਲੇ ਤਾਂ ਉਹਨਾਂ ਦੀ ਰਿਹਰਸਲ ਹੋ ਰਹੀ ਹੈ।
ਹਾਂਜੀ, ਪ੍ਰਕਾਸ਼। ਠੀਕ ਹੈ ਜੀ। ਕੰਠ ਕਰਦੇ, ਠੀਕ ਹੈ ਜੀ। ਹਾਂਜੀ।
ਉਹ ਜਦੋਂ ਦੋ ਸਾਲ ਦਾ ਕੋਰਸ ਕਰਦੇ ਨੇ, ਦੋ ਸਾਲਾਂ ਤੋਂ ਬਾਅਦ ਜਦੋਂ ਕਿਤੇ ਲੋੜ ਹੁੰਦੀ ਹੈ ਰਾਗੀ ਜਥੇ ਦੀ, ਤੇ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਸਿਲੈਕਸ਼ਨ ਹੋ ਜਾਂਦੀ ਉਹਨਾਂ ਦੀ, ਹਾਂ, ਨਾਲ ਦੀ ਨਾਲ ਸਿਲੈਕਸ਼ਨ ਹੁੰਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਉਹ ਬੱਚੇ ਜਿਹੜੇ ਉੱਥੇ ਵਿਦਿਆਲੇ ਦੇ ਵਿੱਚ ਨੇ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ ਨਾ ਜੀ, ਇਹ ਨਸ਼ਿਆਂ ਦਾ ਬਹੁਤ ਹੈ ਤੇ ਬੱਚੇ ਗੁਰਬਾਣੀ ਤੋਂ ਵੀ ਦੂਰ ਹੁੰਦੇ ਜਾ ਰਹੇ ਨੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਜਿਵੇਂ ਅੱਜ ਬਾਬਾ ਜੀ ਦੱਸ ਰਹੇ ਸੀ ਵੀ ਪਹਿਲਾਂ ਅਖੰਡ ਪਾਠ ਸਾਹਿਬ ਹੁੰਦੇ ਸੀ, ਜਦੋਂ ਵਿਆਹ ਹੁੰਦਾ ਸੀ, ਵਿਆਹ ਤੋਂ ਪਹਿਲਾਂ ਸ਼ੁਕਰਾਨਾ ਦਾ ਘਰਾਂ 'ਚ, ਫਿਰ ਸਹਿਜ ਪਾਠ ਤੇ ਆ ਗਏ, ਹੁਣ ਸੁਖਮਨੀ ਸਾਹਿਬ ਦੇ ਪਾਠ ਤੇ ਆ ਗਏ, ਬਾਣੀ ਘਰਾਂ 'ਚੋਂ ਜਾਈ ਜਾਂਦੀ ਹੈ, ਹਨਾ ਜੀ।
ਜੀ। ਜਾਈ ਜਾਂਦੀ। ਜਿਵੇਂ ਹੁਣ ਪਹਿਲਾਂ ਆਪਣੇ ਸਹਿਜ ਪਾਠ ਦਾ ਕੋਈ ਡੈਥ ਵਗੈਰਾ ਹੁੰਦੀ ਸੀ, ਮੌਤ ਹੁੰਦੀ ਸੀ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਕਰਾਉਂਦੇ।
ਹੂੰ ਹੂੰ ਹੂੰ
ਹੁਣ ਵਿੱਚ ਦੇਖਣ ਨੂੰ ਲਾ- ਆਪਾਂ ਨੂੰ ਸੁਣਨ ਦੇ ਵਿੱਚ ਵੀ ਆਉਂਦਾ, ਸੁਖਮਨੀ ਸਾਹਿਬ ਦੀ ਪਾਠ ਕਰਵਾ ਦਿੰਦੇ ਨੇ, ਬਸ ਉੱਥੇ ਤੱਕ ਹੀ ਸੀਮਿਤ ਕਰੀ ਜਾਂਦੇ ਜੀ।
ਹੂੰ। ਉਹ ਅਗਿਆਨਤਾ ਹੈ ਉਹਨਾਂ 'ਚ, ਉਹ ਅਗਿਆਨਤਾ ਨਾ ਉਹਨਾਂ 'ਚ।
ਹਾਂਜੀ।
ਸਹਿਜ ਪਾਠ ਜਿੰਨੀ ਬਾਣੀ ਵੱਧ ਪੜਾਂਗੇ, ਜੇ ਆਪਾਂ ਡੈਥ ਵਾਲੇ ਪਾਸੇ ਆਈਏ, ਜਿੰਨੀ ਬਾਣੀ ਵੱਧ ਪੜਾਂਗੇ ਉਹ ਆਪਾਂ ਨੂੰ ਵੀ ਗਿਆਨ ਦੇਊ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਜੀਵ ਚੜ੍ਹਾਈ ਕਰ ਗਿਆ ਦਸ ਦਿਨ, ਉਸ ਰੂਹ ਨੂੰ ਜਿਹੜੇ ਜੰਮ ਨੇ, ਜੰਮਗਣ ਲੈਣ ਆਉਂਦੇ ਨੇ, ਉਹ ਉਹਨੂੰ ਛੇੜਦੇ ਨੇ ਦਸ ਦਿਨ, ਜਿੰਨਾ ਚਿਰ ਗੁਰੂ ਸਾਹਿਬ ਉਹਦਾ ਦੁਸਹਿਰਾ ਸਮਾਗਮ ਹੁੰਦਾ ਉਹ ਦਸ ਦਿਨਾਂ ਦਾ, ਉਹਨੂੰ ਛੇੜ ਨਹੀਂ ਸਕਦੇ, ਪਾਵਰ ਹੈ ਗੁਰਬਾਣੀ 'ਚ।
ਠੀਕ ਹੈ ਜੀ। ਹਾਂਜੀ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹਦਾ ਲੇਖਾ ਜੋਖਾ ਸ਼ੁਰੂ ਹੁੰਦਾ।
ਠੀਕ ਹੈ ਜੀ। ਹਾਂਜੀ।
ਉਹ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ, ਅਸੀਂ ਗੁਰਬਾਣੀ ਦੇ ਵਿੱਚ ਹੀ ਗੱਲਾਂ ਕਰੀ ਜਾਂਦੇ ਹਾਂ, ਕੋਈ ਗੁਰੂ ਸਾਹਿਬ ਦਾ ਸਤਿਕਾਰ ਨਹੀਂ। ਜਿੰਨਾ ਅਸੀਂ ਜ਼ਿਆਦਾ ਵੈਣ ਪਾਉਂਦੇ ਹਾਂ, ਰੋਂਦੇ ਹਾਂ, ਉਨਾ ਹੀ ਉਹ ਰੂਹ ਵੀ ਤੜਫਦੀ ਹੈ ਤੇ ਸਾਨੂੰ ਵੀ ਅਗਿਆਨਤਾ ਹੋਰ ਵੱਧਦੀ ਹੈ ਸਾਡੇ 'ਚ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹੂੰ ਉਹ ਗੁਰਬਾਣੀ ਤਾਂ ਅਸੀਂ ਓਟ ਆਸਰਾ ਲੈਂਦੇ ਹਾਂ, ਨਹੀਂ ਤੇ ਜੇ ਨਾ ਵੀ ਬਾਣੀ ਪੜਾਂਗੇ ਅਸੀਂ, ਫਿਰ ਕਿਹੜਾ ਉਹਨੂੰ ਅਸੀਂ ਸੱਚਖੰਡ ਭੇਜ ਦਾਂਗੇ।
ਹਾਂਜੀ।
ਉਹਦਾ ਜਿਹੜੇ ਕਰਮ ਕਰ ਗਿਆ ਉਹਨੂੰ ਲੇਖਾ ਜੋਖਾ ਮਿਲਣਾ, ਪਰ ਉਹਨੂੰ ਦਸ ਕੁ ਦਿਨ ਉਹ ਮਿਲ ਜਾਂਦਾ।
ਬਿਲਕੁਲ ਬਿਲਕੁਲ। ਹਾਂਜੀ, ਹਾਂ। ਵੈਸੇ ਇਹ ਆਪਣੇ ਜਿਵੇਂ ਹੁਣ ਬਾਹਰੇ ਅੰਗਰੇਜ਼ ਨੇ ਜੀ ਹਨਾ, ਉਹ ਆਪਣੇ ਰੂ- ਮਤਲਬ ਕਿ ਸਿੱਖ ਵਿਰਸੇ ਨੂੰ ਬਹੁਤ ਅਪਣਾ ਰਹੇ ਨੇ।
ਹੂੰ
ਹੁਣ ਆਪਾਂ ਸੋਸ਼ਲ ਮੀਡੀਆ ਦੇਖੋ ਦੇਖਦੇ ਹਾਂ ਹਨਾ, ਤੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਬਾਹਰ ਗਏ ਨੇ, ਉਹਨਾਂ ਚਲੋ ਮੈਰਿਜ ਹੁੰਦੀ ਹੈ ਹਨਾ, ਨਾਲ ਤਾਂ ਆਪਣੀ ਪੰਜਾਬੀ ਭਾਸ਼ਾ ਨਾਲ ਜੁੜੇ ਨੇ ਤੇ ਉਪਰੰਤ ਆਪਣੇ ਵਿਰਸੇ ਨਾਲ ਵੀ ਜੁੜ ਰਹੇ ਨੇ ਜੀ ਸਾਰਾ ਹੀ ਉਹ।
ਜੀ ਜੀ। ਹੂੰ ਹੂੰ। ਹੂੰ। ਇਹ ਉਹ ਤਾਂ ਜੁੜਦੇ ਨੇ, ਉਹ ਅੰਧ ਵਿਸ਼ਵਾਸ ਨਹੀਂ ਕਰਦੇ ਕਿਸੇ ਦੇ, ਉਹ ਪਹਿਲਾਂ ਖੋਜ ਕਰਦੇ ਨੇ ਗੁਰਬਾਣੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਗੁਰਬਾਣੀ ਵਿੱਚ ਲਿਖਤਾ ਵੀ ਮੱਛੀ ਪੱਤਿਆਂ ਤੇ ਆਂਡੇ ਦਿੰਦੀ ਹੈ।
ਜੀ।
ਸਾਇੰਸ ਨੇ ਸਾਡੇ ਮੂਹਰੇ ਵੀਡੀਓ ਲਿਆਤੀ ਵੀ ਹਾਂ ਬਾਕੀ ਆਹ ਕਿਸਮ ਦੀ ਮੱਛੀ ਹੈ, ਇਹਨੇ ਪੱਤੇ ਤੇ ਆਂਡੇ ਦੇ ਕੇ ਫਿਰ ਪਾਣੀ 'ਚ ਵੜ ਜਾਣਾ।
ਠੀਕ ਹੈ ਜੀ। ਵੀ ਉਦਾਹਰਨ ਬਿਲਕੁਲ ਸਹੀ ਹੈ।
ਉਹ ਬਿਲਕੁਲ ਸਹੀ, ਜਦੋਂ ਸਾਇੰਸ ਨੇ ਆਪਣੇ ਸਾਹਮਣੇ ਵੀਡੀਓ ਆ ਗਈ ਫਿਰ ਤੇ ਆਪਾਂ ਨੂੰ ਮੰਨਣਾ ਪਊਗਾ, ਜਦੋਂ ਆਪਾਂ ਨੂੰ ਪ੍ਰਤੱਖ ਪ੍ਰਮਾਣ ਦੀ ਲੋੜ ਨਹੀਂ।
ਸਹੀ। ਹਾਂਜੀ। ਬਿਲਕੁਲ ਸੱਚ, ਹਾਂਜੀ। ਹਾਂਜੀ।
ਦੂਸਰੇ ਨੰਬਰ ਤੇ ਇਹੋ ਜਿਹੇ ਜੀਵ ਵੀ ਉਹਨਾਂ ਨੇ ਦੇਖੇ ਨੇ ਜਿਹੜਾ ਮੈਕਸੀਕੋ ਲੇਕ ਤੇ ਪਾਏ ਜਾਂਦੇ ਨੇ, ਜਿਨ੍ਹਾਂ ਦਾ ਜੇ ਦਿਲ ਡੈਮੇਜ ਹੋ ਜਾਂਦਾ ਆਪਣੇ ਆਪ ਦੁਬਾਰੇ ਬਣ ਜਾਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਮਾਈਂਡ ਆਪਣੇ ਆਪ ਦੁਬਾਰੇ। ਇਹ ਖੋਜ ਹੋ ਰਹੀ ਹੈ ਉੱਨੀ ਸੌ ਪੰਜਾਹ ਤੋਂ, ਸਾਇੰਸ ਖੋਜ ਕਰ ਰਹੀ ਹੈ, ਪਰ ਪਰਮਾਤਮਾ ਦੀ ਬਾਣੀ 'ਚ ਤੇ ਪਹਿਲਾਂ ਹੀ ਲਿਖਿਆ ਵੀ ਪਰਮਾਤਮਾ ਦੇ ਰੰਗ ਆਪਾਂ ਅੰਤ ਨਹੀਂ ਪਾ ਸਕਦੇ, ਉਹ ਤਾਂ ਬਹੁਤ ਬੇਅੰਤ ਹੈ ਵੱਡਾ।
ਖੋਜ, ਠੀਕ ਹੈ ਜੀ। ਹਾਂਜੀ।
ਆ ਸੂਰਜ ਆਪਾਂ ਜਾ ਨਹੀਂ ਸਕਦੇ ਉੱਥੇ, ਪਰ ਸੂਰਜ ਵੀ ਗੁਰੂ ਦੇ ਹੁਕਮ 'ਚ ਹੈ, ਭੈ ਵਿੱਚ ਪਵਨ ਵਹਿ ਸਦ ਪਾਓ, ਭੈ ਵਿੱਚ ਚੱਲੈ ਰੱਖ ਦਰਿਆਓ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ। ਉਸ ਤੋਂ ਬਾਅਦ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖੀਏ ਆਪਾਂ, ਉਹਨਾਂ ਦੀ ਬਾਣੀ ਸੁਣੀਏ ਤਾਂ ਨਮੋ ਸੂਰਜ ਸੂਰਜ, ਸੂਰਜਾਂ ਨੂੰ ਬਣਾਉਣ ਵਾਲਾ ਇਹਨੂੰ ਨਮਸਕਾਰ।
ਹਾਂਜੀ। ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂ, ਇਹ ਤਾਂ ਬਹੁਤ ਡੂੰਘੀਆਂ ਗੱਲਾਂ ਨੇ, ਇਹ ਤਾਂ ਬਹੁਤ ਡੂੰਘੀਆਂ।
ਹਾਂਜੀ ਹਾਂਜੀ, ਹਾਂ।
ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹਨੇ ਤਨ ਮਨ ਧਨ ਨਾਲ ਸੇਵਾ ਕਰਨੀ ਹੈ, ਉਹਦੇ ਲਈ ਤਾਂ ਬਹੁਤ ਚੰਗੀਆਂ ਗੱਲਾਂ ਨੇ।
ਜੀ।
ਕਿਵੇਂ ਇਤਿਹਾਸਕ ਸਥਾਨ ਨੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ, ਹਾਂਜੀ, ਤੇ ਜਿੱਥੇ ਗੁਰੂ ਸਾਹਿਬ ਦੇ ਉਹਨਾਂ ਦੇ ਖੇਡਾਂ ਕੌਤਕ ਰਚੇ ਹੋਏ ਨੇ, ਤੇ ਉਹਨਾਂ ਦੇ ਨਾਮ ਤੇ ਕਰੋੜਾਂ ਰੁਪਈਆ ਜਮ੍ਹਾਂ ਹੈ, ਕਿੰਨੀ ਜਾਇਦਾਦ ਹੈ, ਉਹਨੂੰ ਸੰਭਾਲਣ ਲਈ ਕਾਨੂੰਨ ਬਣੇ ਨੇ।
ਠੀਕ ਹੈ ਜੀ। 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 ਠੀਕ ਹੈ ਜੀ।
ਤੁਸੀਂ ਹੋ ਕਿਸੇ ਵੀ ਧਰਮ ਦਾ ਬੰਦਾ ਲਾਓ, ਬੋਲੀ ਦੇਵੇ ਜਾ ਕੇ ਸਾਡੇ ਕੋਲੇ ਵੀ ਇਹ ਸਾਰੀ ਜ਼ਮੀਨ ਮੈਂ ਲਊਂਗਾ, ਬੋਲੀ ਦੇ ਦੇ, ਉਹ ਉਹ ਲੈ ਸਕਦਾ।
ਹਾਂਜੀ। ਠੀਕ ਹੈ ਜੀ। ਜੀ।
ਨਹੀਂ ਤੇ ਜੇ ਆਮ ਕਿਸੇ ਸਾਧ ਕੋਲੇ ਉਹ ਡੇਰਾ ਹੋਵੇ, ਉੱਥੇ ਤੇ ਸਾਧ ਅਯਾਸ਼ੀਆਂ ਕਰਨ ਲੱਗ ਜਾਣ, ਆਪਦੇ ਆਪਦਿਆਂ ਨੂੰ ਠੇਕੇ ਤੇ ਦੇ ਦੇਣ ਜ਼ਮੀਨ।
ਬਿਲਕੁਲ ਬਿਲਕੁਲ, ਇਹ ਹੁੰਦਾ ਹੀ ਆਪਾਂ ਦੇਖਦੇ ਹਾਂ। ਹਾਂਜੀ, ਹਾਂ, ਬਿਲਕੁਲ।
ਸ਼੍ਰੋਮਣੀ ਕਮੇਟੀ 'ਚ ਇਹ ਵੀ ਕਾਨੂੰਨ ਬਹੁਤ ਵਧੀਆ ਹੈ, ਸਾਲ ਬਾਅਦ ਬੋਲੀ ਹੁੰਦੀ ਹੈ, ਇਸ਼ਤਿਹਾਰ ਲੱਗਦਾ, ਤੇ ਜਿਹੜਾ ਵੀ ਦੇਣੀ ਚਾਹੇ ਬੋਲੀ ਵਧਾ ਕੇ, ਜਿਵੇਂ ਬੋਲੀ 'ਚ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਜਿਹੜਾ ਵਧਾਉਂਦਾ ਉਹਨੂੰ ਦੇ ਸਕਦੇ ਹਾਂ ਆਪਾਂ, ਸਾਰੇ ਲੈ ਸਕਦੇ ਹਾਂ, ਕਿਸੇ ਨੂੰ ਕੋਈ ਰੋਕ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਕੋਈ ਵੀ ਜਾ ਕੇ, ਕਿਸੇ ਵੀ ਧਰਮ ਦਾ ਬੰਦਾ ਜਾ ਕੇ, ਕੋਈ ਮੁਸਲਮਾਨ ਆ ਉਹ ਵੀ ਜਾ ਕੇ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ।
ਬੋਲੀ ਦੇ ਠੀਕ ਹੈ ਜੀ।
ਜਿਵੇਂ ਮੰਨ ਲਓ ਤੁਸੀਂ ਆਹ ਜ਼ਮੀਨ 'ਚ ਆਪਾਂ ਬੈਠੇ ਹਾਂ, ਜੇ ਮੰਨ ਲਓ ਇੱਥੇ ਅਸੀਂ ਇਹ ਠੇਕੇ ਤੇ ਲੈ ਲਈ ਤਾਂ ਸਾਨੂੰ ਸ਼ਰਤਾਂ ਹੋਣਗੀਆਂ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਤੋਂ ਉਲਟ ਖੇਤੀ ਨਹੀਂ ਕਰ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਜਿੰਨਾ
ਜਿਵੇਂ ਨਾਰਮਲ ਆਪਣੇ ਖੇਤੀ ਪੰਜਾਬ ਦੇ ਵਿੱਚ ਆਪਾਂ ਨੂੰ ਹੈ।
ਹਾਂ ਠੇਕਾ ਭਰ ਕੇ ਉਦੋਂ ਬਾਅਦ ਜਿੰਨਾ ਤੁਹਾਡੇ ਕੋਲ ਹੈਗਾ ਵਧੀਆ ਜੀ ਬਹੁਤ।
ਠੀਕ ਹੈ ਜੀ, ਠੀਕ
ਹਾਂ, ਜਿਹੜੇ ਸੁੱਚਮਤਾ ਰਹਿੰਦੇ ਨੇ ਉਹਨਾਂ ਨੂੰ ਕਦੇ ਘਾਟ ਨਹੀਂ ਪੈਂਦੀ।
ਜੀ। ਇਹ ਜਿਵੇਂ ਹੁਣ ਸ਼੍ਰੋਮਣੀ ਕਮੇਟੀ ਦੀਆਂ ਹੋਰ ਕੀ ਕੀ ਸਹੂਲਤਾਂ ਨੇ ਆਪਾਂ ਨੂੰ ਮਿਲ ਰਹੀਆਂ ਨੇ ਜੀ?
ਸਹੂਲਤਾਂ ਚ ਐਂ ਹੈ ਜੀ, ਜਿਵੇਂ ਇੱਕ ਤਾਂ ਸਾਨੂੰ ਸਭ ਤੋਂ ਪਹਿਲਾਂ ਇਹ ਕਾਨੂੰਨ ਬਣਿਆ ਵੀ ਅੰਮ੍ਰਿਤ ਛਕੋ, ਅੰਮ੍ਰਿਤ ਛਕਣਾ ਜ਼ਰੂਰੀ ਹੈ ਤੇ ਉਹ ਤੇ ਪਹਿਰਾ ਵੀ ਦੇਣਾ ਪੈਂਦਾ, ਜੇ ਉਲਟ ਜਾਵਾਂਗੇ ਸਜ਼ਾ ਮਿਲਦੀ ਹੈ, ਸਸਪੈਂਡ ਕਰ ਦਿੰਦੇ ਨੇ ਜਾਂ ਹੋਰ ਪਾਸੇ ਹੋਏ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ ਜੀ, ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸਾਡੇ ਬੱਚਿਆਂ ਨੂੰ ਬਹੁਤ ਰੁਜ਼ਗਾਰ ਮਿਲਦਾ।
ਠੀਕ ਹੈ ਜੀ। ਜੀ। ਜਿਵੇਂ ਕੀਰਤਨੀ ਰਾਗੀ ਹੋ ਰਾਗੀ ਸਿੰਘ।
ਜਿਹਦੇ ਹਾਂ ਹਾਂਜੀ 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 ਦਰਬਾਰ ਸਾਹਿਬ ਵਾਲਾ ਅੱਡ ਸਟਾਫ ਹੁੰਦਾ, ਹੈੱਡ ਆ ਜਿਹੜੇ ਹੁਣ ਸਿੰਘ ਸਾਹਿਬ ਬਣੇ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ, ਇਹ ਕਿਸੇ ਟਾਈਮ ਕੰਟਰੈਕਟ ਬੇਸ ਤੇ ਭਰਤੀ ਸੀ, ਮੈਂ ਉੱਥੇ ਪੜ੍ਹਦਾ ਹੁੰਦਾ ਸੀ, ਪਰ ਪਹਿਲੇ ਦਿਨੋਂ ਹੀ ਇਹਨਾਂ ਦਾ ਸੁਭਾਅ ਬਹੁਤ ਵਧੀਆ ਸੀ, ਇਹ ਨਿਤਨੇਮ ਕਰਦੇ ਰਹੇ, ਸੇਵਾ ਕਰਦੇ ਰਹੇ, ਅੱਜ ਦੇਖੋ ਸਿੰਘ ਸਾਹਿਬ ਦੀ ਪਦਵੀ ਤੇ ਪਹੁੰਚ ਗਏ।
ਠੀਕ ਹੈ ਜੀ। ਅੱਛਾ ਜੀ, ਅਲੱਗ ਅਲੱਗ। ਹਾਂਜੀ। ਜੀ। ਅੱਛਾ ਜੀ। ਹਾਂਜੀ।
ਇਹ ਸੇਵਾ ਨਾਲ ਹੀ ਮਿਲਦੀ ਹੈ, ਚੁਸਤ ਚਲਾਕੀਆਂ ਨਾਲ ਨਹੀਂ ਮਿਲਦੀ ਪਦਵੀ।
ਬਿਲਕੁਲ।
ਮੇਰੀ ਭਾਵਨਾ ਤਾਂ ਇਹ ਹੈ ਵੀ ਗੁਰੂ ਤਾਂ ਦਸਵੇਂ ਪਾਤਸ਼ਾਹ ਦੇ ਤਖਤ ਦੀ ਸੇਵਾ ਕੀਤੀ ਉਹਨਾਂ ਨੇ ਤੇ ਉਹਨਾਂ ਨੂੰ ਸੇਵਾ ਮਿਲ ਗਈ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਹੋਰ ਹੁੰਦਾ ਇਹਨਾਂ ਦੇ ਵਿੱਚ ਦਫ਼ਤਰੀ ਸਟਾਫ ਆ ਜਾਂਦਾ, ਹੈਲਪਰ, ਕਲਰਕ, ਮੈਨੇਜਰ, ਖਜ਼ਾਨਚੀ ਗੁਰੂ ਦਾ।
ਠੀਕ ਹੈ ਜੀ।
ਹੁਣ ਮੈਂ ਖਜ਼ਾਨਚੀ ਰਿਹਾ ਜੀ ਤਖਤ ਸ੍ਰੀ ਦਮਦਮਾ ਸਾਹਿਬ, ਕਰਨ ਸਿੰਘ ਮੈਨੇਜਰ ਸੀਗੇ, ਬਹੁਤ ਹੀ ਸਤਿਕਾਰਯੋਗ ਇਮਾਨਦਾਰ ਬੰਦੇ, ਢਾਈ ਵਜੇ ਉੱਠ ਕੇ ਨਾਲ ਪ੍ਰਕਾਸ਼ ਕਰਾਉਣਾ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਸ ਕਰਕੇ ਜਿਹੜਾ ਬੰਦਾ ਵਧੀਆ ਚੱਲਦਾ ਜੀ, ਸਮਰਪਿਤ ਹੋ ਕੇ ਚੱਲਦਾ, ਉਹਨੂੰ ਫਿਰ ਅੱਗੇ ਬਹੁਤ ਕੁਝ ਮਿਲਦਾ ਜੀ।
ਹਾਂਜੀ। ਜਿਵੇਂ ਆਪਣੀਆਂ ਸਰਾਵਾਂ ਬਣੀਆਂ ਹੋਈਆਂ ਨੇ ਰਹਿਣ ਵਾਸਤੇ ਜੀ, ਉਹਦੇ ਵਿੱਚ ਕਿਵੇਂ ਕਾ ਉਹਨਾਂ ਦਾ ਖਰਚਾ ਵਗੈਰਾ ਕਿੰਨਾ ਕੁ ਹੁੰਦਾ ਕਮਰੇ ਦਾ ਜੀ?
ਹੂੰ ਉਹਦੇ ਲਈ ਅੱਡੋ ਅੱਡ, ਜਿਵੇਂ ਹੁਣ ਦਰਬਾਰ ਸਾਹਿਬ ਦੀ ਅੱਡ ਭੇਟ ਹੈ ਜੀ, ਉੱਥੇ ਸ਼ਾਇਦ ਹਜ਼ਾਰ ਰੁਪਈਆ ਲੈਂਦੇ ਨੇ, ਮੈਨੂੰ ਪੱਕਾ ਨਹੀਂ ਪਤਾ, ਤੇ ਇੱਥੇ ਸ਼ਾਇਦ ਪੰਜ ਸੌ ਰੁਪਈਆ ਲੈਂਦੇ ਨੇ, ਬਾਕੀ ਪੰਜ ਸੌ ਵਾਪਸ ਕਰ ਦਿੰਦੇ ਨੇ ਹਜ਼ਾਰ ਚੋਂ ਉੱਥੇ, ਇਸ ਤਰ੍ਹਾਂ ਅੱਡੋ ਅੱਡ ਹੁੰਦਾ।
ਠੀਕ ਹੈ ਜੀ। ਠੀਕ ਆ, ਅੱਧ ਹੈ ਅਲੱਗ ਅਲੱਗ। ਠੀਕ ਹੈ ਜੀ।
ਹਾਂ, ਉਹ ਉਹਨਾਂ ਕੁ ਤਾਂ ਫਿਰ ਹੁੰਦਾ ਹੀ ਹੈ ਵੀ ਆਪਾਂ ਜਲ ਪਾਣੀ ਵੀ ਛਕਦੇ ਹਾਂ ਤੇ ਉਹ ਬ ਹਾਂ ਕੱਪੜਾ ਲੀੜਾ ਦੀ ਧੁਆਈ ਦੀ, ਹਾਂ ਕਮਰਿਆਂ ਸੰਬੰਧੀ ਤਾਂ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਕੰਮ।
ਬਿਲਕੁਲ। ਹਾਂਜੀ ਹਾਂਜੀ ਹਾਂ ਬਿਲਕੁਲ। ਉਹ ਸਹੂਲਤ ਵੀ ਬਹੁਤ ਵਧੀਆ ਬਣ ਰਹੀ, ਜਿਵੇਂ ਬੰਦਾ ਬਾਹਰ ਹੋਟਲ ਵਗੈਰਾ ਰਹੂਗਾ ਉੱਥੇ ਤਾਂ ਬਹੁਤ ਸਹੂਲਤ ਹੈ। ਹਾਂਜੀ ਹਾਂ।
ਕਮਰਿਆਂ ਸੰਬੰਧੀ ਦਿੱਕਤ ਵੀ ਆਉਂਦੀ ਹੈ, ਪਰ ਸੰਗਤ ਇੱਕੋ ਦਮ ਜ਼ਿਆਦਾ ਆ ਜਾਂਦੀ ਹੈ, ਫਿਰ ਹੁਣ ਕੋਈ ਵੀ ਚਾਹੇ ਪ੍ਰਧਾਨ ਬਣ ਜੇ, ਆਪਾਂ ਪ੍ਰਧਾਨ ਬਣ ਜੇ ਸ਼੍ਰੋਮਣੀ ਕਮੇਟੀ ਦੇ, ਤੇ ਆਪਾਂ ਵੀ ਨਹੀਂ ਪੂਰੀਆਂ ਕਰ ਸਕਦੇ ਇੰਨੀ ਤਾਂ।
ਹਾਂਜੀ।
ਇਹ ਤਾਂ ਬਸ ਜਿਹੜਾ ਕੋਈ ਸਿਫਾਰਸ਼ ਨਾਲ ਨਜਾਇਜ਼ ਲੈਂਦਾ ਉਹ ਗਲਤ ਗੱਲ ਆ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ, ਪਹਿਲਾਂ ਸੰਗਤ ਨੂੰ ਮਿਲਣਾ ਚਾਹੀਦਾ ਕਮਰਾ।
ਮੰਨ ਲਓ ਜਿਵੇਂ ਹੁਣ ਬੱਚਿਆਂ ਨੇ ਕੋਈ ਹੁੰਦਾ ਮਨ ਦੇ ਵਿੱਚ ਚਾਹਨਾ, ਤਾਂ ਉਹ ਵੀ ਜਿਹੜੇ ਵਿਦਿਆਲੇ ਬਣੇ ਨੇ ਉੱਥੇ ਕੰਟੈਕਟ ਕਰ ਸਕਦਾ ਬੱਚਾ ਪਲੱਸ ਟੂ ਤੋਂ ਬਾਅਦ।
ਹਾਂ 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 ਪਲੱਸ ਟੂ ਤੋਂ ਬਾਅਦ। ਹਾਂਜੀ ਹਾਂਜੀ ਹਾਂਜੀ।
ਜਿਵੇਂ ਬੀਬੀਆਂ ਹੋ ਗਈਆਂ ਤੇ ਆਪਣੇ ਬੱਚੇ ਆ ਗਏ ਨੌਜਵਾਨ।
ਹੂੰ ਹਾਂ, ਨੌਜਵਾਨ ਵੀਰ ਸਾਡੇ ਉੱਥੇ ਜਾ ਕੇ ਆਪਦਿਆਂ ਸਰਟੀਫਿਕੇਟ ਦੇਣ ਤੇ ਦੋ ਸਾਲ ਦਾ ਕੋਰਸ ਕਰਨ।
ਠੀਕ ਹੈ ਜੀ।
ਅੱਛਾ, ਉਹਦੇ ਨਾਲ ਪੰਦਰਾਂ ਸੌ ਰੁਪਈਆ ਆਪਣੇ ਕੋਲੋਂ ਵੀ ਦਿੱਤਾ ਜਾਂਦਾ, ਲਿਆ ਨਹੀਂ ਜਾਂਦਾ ਬੱਚੇ ਤੋਂ।
ਠੀਕ ਹੈ ਜੀ। ਸ਼੍ਰੋਮਣੀ ਕਮੇਟੀ ਵੱਲੋਂ ਜੀ।
ਹਾਂ, ਐਸ ਜੀ ਪੀ ਸੀ ਵੱਲੋਂ ਪੰਦਰਾਂ ਸੌ ਰੁਪਈਆ ਹਰ ਮਹੀਨੇ ਇੱਕ ਬੱਚੇ ਨੂੰ, ਜੇ ਤੀਹ ਬੱਚੇ ਨੇ ਤਾਂ ਪੰਦਰਾਂ ਸੌ ਨਾਲ ਗੁਣਾ ਕਰ ਲਓ ਤੁਸੀਂ, ਉਹਨੇ ਪੈਸੇ ਹਰ ਹਫਤੇ ਮੈਂ ਆਪ ਲੈ ਕੇ ਆਉਣਾ ਅੰਮ੍ਰਿਤਸਰ ਸਾਹਿਬ ਤੋਂ।
ਠੀਕ ਹੈ। ਇੱਕ ਬੱਚਾ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਵੀ ਮੈਂ ਦੱਸਣਾ ਤੁਹਾਨੂੰ ਗੱਲ, ਫ੍ਰੀ ਪੜ੍ਹਾਈ ਹੈ, ਕੋਈ ਪੈਸਾ ਨਹੀਂ। ਕਹਿੰਦੇ ਨੇ ਸ਼੍ਰੋਮਣੀ ਕਰਦੀ ਕੀ ਹੈ? ਹੁਣ ਕਰਨਾ ਤੇ ਅਸੀਂ, ਹਿੰਮਤ ਤੇ ਅਸੀਂ ਕਰਨੀ ਹੈ, ਪੈਸਾ ਸ਼੍ਰੋਮਣੀ ਕਮੇਟੀ ਦੇ ਰਹੀ ਹੈ, ਵਰਦੀਆਂ ਕੱਪੜੇ ਸੰਗਤ ਬਹੁਤ ਦਿੰਦੀ ਹੈ, ਸ਼੍ਰੋਮਣੀ ਕਮੇਟੀ ਵੀ ਦਿੰਦੀ ਹੈ, ਵਰਦੀਆਂ ਵੀ ਦਿੰਦੀ ਹੈ ਸਟਾਫ ਨੂੰ ਵੀ।
ਬਿਲਕੁਲ ਜੀ ਬਿਲਕੁਲ। ਹਾਂਜੀ। ਠੀਕ ਹੈ ਜੀ।
ਉੱਥੇ ਸਟਾਫ ਵੀ ਰੱਖਿਆ ਹੋਇਆ ਸਿਖਾਉਣ ਲਈ, ਕੀਰਤਨੀਏ, ਸੰਗੀਤ ਟੀਚਰ, ਤਬਲਾ ਟੀਚਰ, ਧਾਰਮਿਕ ਅਧਿਆਪਕ, ਪ੍ਰਿੰਸੀਪਲ ਤੇ ਮੇਰੇ ਵਰਗਾ ਨਾਲ ਕਲਰਕ, ਉਹ ਜਿਹੜਾ ਵਜ਼ੀਫੇ ਬਣਾਉਂਦਾ, ਲੇਖਾ ਜੋਖਾ ਹੁੰਦਾ।
ਹਾਂਜੀ। ਠੀਕ ਹੈ ਜੀ। ਜੀ। ਮੰਨ ਲਓ ਬੱਚੇ ਨੂੰ ਜੇ ਉੱਥੇ ਜਾਂਦਾ ਵਿਦਿਆਲਿਆ ਦੇ ਵਿੱਚ, ਕੋਈ ਬੱਚੇ ਨੂੰ ਮਾਤਾ ਪਿਤਾ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਸਾਡਾ ਬੱਚਾ ਬਿਲਕੁਲ ਸੇਫ ਆ।
ਕੋਈ ਟੈਨਸ਼ਨ ਨਹੀਂ ਜੀ, ਕੋਈ ਪੂਰਾ ਪੂਰਾ ਹੋਸਟਲ ਅੱਡ ਬਣੇ ਨੇ ਤੇ ਲੈਟਰਿਨ ਬਾਥਰੂਮ ਉਹਨਾਂ ਦੇ ਅਲੱਗ ਕਮਰੇ 'ਚ ਬਣੇ ਨੇ ਤੇ ਕਲਾਸਰੂਮ ਅੱਡ ਬਣੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਲਈ ਅੱਡ ਬਣਿਆ ਸਾਰਾ ਕੁਝ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਕਈ ਵਿਦਿਆਲਿਆਂ 'ਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਬਹੁਤ ਵਧੀਆ ਉਪਰਾਲਾ ਜੀ ਬਿਲਕੁਲ।
ਹਾਂ, ਕੋਈ ਗੋਲਕ ਨਹੀਂ ਉੱਥੇ, ਕੋਈ ਸੰਗਤ ਨਹੀਂ ਆਉਂਦੀ। ਜਿਵੇਂ ਕਈ ਕੂੜ ਪ੍ਰਚਾਰ ਕਰਦੇ ਨੇ ਵੀ ਗੋਲਕਾਂ ਚੱਕ ਦਿਓ, ਸਾਡੇ ਕੋਲ ਗੋਲਕ ਹੈ ਹੀ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂ, ਕੋਈ ਗੋਲਕ ਨਹੀਂ ਸਾਡੇ ਕੋਲੇ।
ਠੀਕ ਹੈ ਜੀ।
ਤੇ ਕੋਈ ਮਠਿਆਈ ਲਿਆ ਦੇ, ਜੇ ਪੈਸਾ ਨਹੀਂ ਦੇਣਾ ਬੱਚਿਆਂ ਨੂੰ ਕੋਈ, ਜਿਵੇਂ ਹੁਣ ਪਿੱਛੇ ਖੋਏ ਦੀਆਂ ਪਿੰਨੀਆਂ ਦੀ ਸੇਵਾ ਕਰਕੇ ਗਿਆ ਕੋਈ, ਕੋਈ ਕੁਛ ਕਰਕੇ ਗਿਆ, ਅਸੀਂ ਉਹ ਸ਼ਰਧਾ ਹੈ।
ਹਾਂਜੀ। ਚਲੋ ਸਰਦਾ ਹੁੰਦੀ ਹੈ ਜੀ ਆਪਣੀ।
ਸਾਡੇ ਕੋਲ ਗੋਲਕ ਹੈ ਹੀ ਨਹੀਂ ਤੇ ਖਰਚਾ ਮਹੀਨੇ ਦਾ ਹੋਊਗਾ ਮੈਨੂੰ ਲੱਗਦਾ ਢਾਈ ਤਿੰਨ ਲੱਖ ਰੁਪਈਆ ਜਿਹੜਾ ਚੱਲਦਾ।
ਹਾਂਜੀ ਹਾਂ। ਠੀਕ ਹੈ ਜੀ। ਸ਼੍ਰੋਮਣੀ ਕਮੇਟੀ ਵੱਲੋਂ ਚੱਲਦਾ।
ਹਾਂ, ਉਹ ਐ ਹੁੰਦਾ ਵੀ ਜਿਹੜਾ ਗੁਰਦੁਆਰਿਆਂ ਦੀ ਆਮਦਨ ਇਕੱਠੀ ਹੋ ਕੇ ਜਮ੍ਹਾਂ ਹੋਈ ਜਾਂਦੀ ਹੈ ਦਸਵੰਧ ਤੇ ਧਾਰਮਿਕ ਫੰਡ 'ਚ।
ਉਹ ਖਰਚੇ ਦੇ ਰੂਪ ਚ ਆ ਜਾਂਦੀ ਜੀ।
ਹਾਂਜੀ, ਕੁਛ ਗੁਰਦੁਆਰਿਆਂ ਤੇ ਲੱਗੀ ਜਾਂਦੀ ਹੈ ਇੱਥੇ, ਤੇ ਉਹ ਫਿਰ ਜਿਹੜਾ ਇਹ ਧਾਰਮਿਕ ਵਿਦਿਆਲੇ ਚੱਲਦੇ ਨੇ, ਸਕੂਲ ਕਾਲਜ ਚੱਲਦੇ ਨੇ, ਉਹਨਾਂ ਦੇ ਸਟਾਫ ਨੂੰ ਉੱਥੇ ਖਰਚ ਹੋ ਜਾਂਦੀ ਹੈ।
ਹਾਂਜੀ। ਹਾਂਜੀ।
ਐ ਇੱਕ ਸਿਸਟਮ ਬਣਿਆ ਹੋਇਆ ਸਾਰਾ।
ਠੀਕ ਹੈ, ਠੀਕ। ਚਲੋ ਬਹੁਤ ਵਧੀਆ ਉਪਰਾਲਾ। ਤੇ ਮੈਂ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜੋਬ ਤੋਂ ਇਲਾਵਾ, ਨੌਕਰੀ ਤੋਂ ਇਲਾਵਾ, ਜਿਵੇਂ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਾਂਦੇ ਹੋ ਵੀ ਫ੍ਰੀ ਸੰਥਿਆ ਦਿੰਦੇ ਹੋ, ਉਹ ਕਿਸ ਤਰ੍ਹਾਂ ਵੀ ਕਈ ਵਾਰ ਤੁਹਾਡੇ ਕੰਟੈਕਟ ਕਰਨਾ ਹੋਵੇ ਕਿਸੇ ਨੇ ਆਪਣੇ ਪਿੰਡਾਂ ਵਾਸਤੇ ਵੀ ਸਾਡੇ ਪਿੰਡ 'ਚ ਭਾਈ ਭਾਈ ਸਾਹਿਬ ਤੁਸੀਂ ਪ੍ਰਚਾਰ ਕਰੋ ਸਾਡੇ ਪਿੰਡ ਦੇ ਵਿੱਚ, ਉਹਦੇ ਬਾਰੇ ਵੀ ਦੱਸੋ ਜੀ।
ਹੂੰ ਹਾਂਜੀ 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 ਜੀ। ਉਹ ਚ ਐ ਸੀ, ਆਪਣੇ ਨੇੜੇ ਪਿੰਡ ਹੈ ਖੀਵਾ ਦਿਆਲੂਵਾਲ ਵਾਲਾ, ਇਨ ਇੱਥੋਂ ਦੀ ਕਮੇਟੀ ਨੇ ਵੀ, ਬਾਕੀ ਹੋਰ ਵੀ ਬਹੁਤ ਕਮੇਟੀਆਂ ਨੇ ਕੰਟੈਕਟ ਕਰਦੇ ਨੇ।
ਜੀ। ਹਾਂਜੀ।
ਇੱਥੇ ਮੈਂ ਐਤਵਾਰ ਨੂੰ ਸਾਨੂੰ ਛੁੱਟੀ ਹੁੰਦੀ ਹੈ, ਜਿਵੇਂ ਅੱਜ ਐਤਵਾਰ ਹੈ ਜੀ, ਛੁੱਟੀ ਵਾਲੇ ਦਿਨ ਸ਼ਾਮ ਨੂੰ ਮੈਂ ਇੱਕ ਘੰਟਾ ਦੋ ਘੰਟੇ ਬੱਚਿਆਂ ਨੂੰ ਸੰਥਿਆ ਇੱਕ ਓੰਕਾਰ ਤੋਂ ਲੈ ਕੇ ਦਿੰਦੇ ਹਾਂ, ਉਹਦੀ ਕੋਈ ਭੇਟਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਬਿਲਕੁਲ ਫ੍ਰੀ ਹੈ ਜੀ, ਮੁਫਤ।
ਹਾਂ, ਬਿਲਕੁਲ ਫ੍ਰੀ ਹੈ। ਕੋਈ ਮੇਰੇ ਕੋਈ ਭੈਣਾਂ ਹੋਣ ਤੇ ਵੀਰ ਹੋਣ, ਤੇ ਮੈਂ ਇਹ ਵੀ ਬੇਨਤੀ ਕਰਦਾ ਜਿਨ੍ਹਾਂ ਦੇ ਬਜ਼ੁਰਗ ਘਰੇ ਫ੍ਰੀ ਨੇ, ਉਹ ਨਾਲ ਬੱਚਿਆਂ ਦੇ ਆਇਆ ਕਰੋ, ਚੌੜ ਨਹੀਂ ਕਰਦੇ।
ਉਹਦੇ ਵਿੱਚ ਬੀਬੀਆਂ ਤੇ ਬੱਚੇ ਕੋਈ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨੌਜਵਾਨ ਭੈਣਾਂ ਆਉਂਦੀਆਂ ਨੇ, ਉਹਨਾਂ ਦੇ ਨਾਲ ਜੇ ਜਿਹੜੀਆਂ ਮਾਈਆਂ ਬੀਬੀਆਂ ਘਰੇ ਵਿਹਲੀਆਂ ਬੈਠੀਆਂ ਨੇ, ਕੰਮ ਧੰਦਾ ਤਾਂ ਨੂੰਹਾਂ ਧੀਆਂ ਕਰਦੀਆਂ ਨੇ, ਜਿਹੜੀਆਂ ਬਜ਼ੁਰਗ ਮਾਤਾਵਾਂ ਬੈਠੀਆਂ ਉਹ ਨਾਲ ਆਉਣ ਸਮਾਂ ਦੀ ਕੋਈ।
ਹਾਂਜੀ ਹਾਂ। ਬਿਲਕੁਲ ਜੀ ਬਿਲਕੁਲ। ਨਾਲੇ ਘੰਟਾ ਤਾਂ ਕੋਈ ਬਾਹਲਾ ਵੀ ਨਹੀਂ ਹੈਗਾ ਦੇਖਿਆ ਜਾਵੇ, ਚੌਵੀ ਘੰਟਿਆਂ ਵਿੱਚ ਘੰਟਾ ਬਹੁਤ ਬਾਹਲਾ ਨਹੀਂ।
ਹਾਂ, ਸ਼ਾਮ ਉਸ ਹਾਂ ਉਸ ਤੋਂ ਇਲਾਵਾ ਜੀ ਕੀ ਹੋਇਆ, ਉਸ ਤੋਂ ਇਲਾਵਾ ਨੌ ਵਜੇ ਮੇਰੀ ਡਿਊਟੀ ਸ਼ੁਰੂ ਹੁੰਦੀ ਹੈ ਜੀ।
ਸੁਬਾਹ ਜੀ।
ਜੇ ਮੈਂ ਗੁਰਦੁਆਰਾ ਸਾਹਿਬ 'ਚ ਹਾਂ, ਨੌ ਤੋਂ ਚਾਰ ਪੰਜ ਵੱਜ ਜਾਂਦੇ ਨੇ, ਤੇ ਹੁਣ ਤਾਂ ਚਲੋ ਮੈਂ ਕਾਲਜ 'ਚ ਹਾਂ, ਨੌ ਤੋਂ ਤਿੰਨ ਦਾ ਟਾਈਮ ਹੈ ਸਾਡਾ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਐਤਵਾਰ ਦੀ ਛੁੱਟੀ ਹੁੰਦੀ ਹੈ, ਬਾਕੀ ਗੁਰਪੁਰਬਾਂ ਦੀ ਸਰਕਾਰੀ ਛੁੱਟੀਆਂ ਹੁੰਦੀਆਂ ਸਨ।
ਠੀਕ ਹੈ ਜੀ। ਹਾਂਜੀ।
ਉਸ ਤੋਂ ਇਲਾਵਾ ਅੰਮ੍ਰਿਤ ਵੇਲੇ ਜਿਹੜਾ ਹੁਕਮਨਾਮਾ ਸਾਹਿਬ ਆਉਂਦਾ ਪਿੰਡਾਂ 'ਚ, ਪੰਜ ਪੰਜ ਦਿਨ, ਜਿਵੇਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਥਾ ਕਰਦੇ ਹੁੰਦੇ ਸੀ ਹਫ਼ਤਾ ਹਫ਼ਤਾ ਪਿੰਡਾਂ 'ਚ, ਪੰਜ ਪੰਜ ਦਿਨ ਸੋਮਵਾਰ ਤੋਂ ਜਾਂ ਮੰਗਲਵਾਰ ਤੋਂ ਸ਼ਨੀਵਾਰ ਤੱਕ, ਸੋਮਵਾਰ ਤੋਂ ਸ਼ੁੱਕਰਵਾਰ ਤੱਕ, ਪੰਜ ਪੰਜ ਦਿਨ ਫਿਰ ਮੈਂ ਸਾਰੇ ਪਿੰਡਾਂ 'ਚ ਬਰਨਾਲੇ ਜ਼ਿਲ੍ਹੇ ਦੇ, ਫਿਲਹਾਲ ਤਾਂ ਮੈਂ ਬਰਨਾਲੇ ਜ਼ਿਲ੍ਹੇ ਦੇ ਹਾਂ, ਬਾਕੀ ਜਿੱਥੋਂ ਵੀ ਸੰਗਤ ਸੇਵਾ ਹੁਣ ਧੌਲੇ ਤੋਂ ਸੰਗ ਹਾਂਜੀ ਧੌਲੇ ਤੋਂ ਮੈਨੂੰ ਫੋਨ ਆਇਆ ਹੋਇਆ, ਮੈਂ ਵਿਸਾਖੀ ਤੋਂ ਬਾਅਦ ਟਾਈਮ ਦੇਣਾ ਜੀ ਉਹਨਾਂ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਇਹ ਸੰਗਤ ਕਹਿੰਦੀ ਹੈ ਤੁਹਾਨੂੰ ਵੀ ਸਾਡੇ ਪਿੰਡ ਆਓ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਇਹਦੇ ਨਾਲ ਸਾਨੂੰ ਗਿਆਨ ਮਿਲਦਾ ਜੀ, ਸਾਨੂੰ ਪਤਾ ਲੱਗਦਾ ਵੀ ਗੁਰਬਾਣੀ ਕਹਿੰਦੀ ਕੀ ਹੈ।
ਬਹੁਤ ਵਧੀਆ ਉਪਰਾਲਾ ਹੈ ਨਾ ਜੀ, ਬਹੁਤ ਵਧੀਆ। ਹਾਂਜੀ ਹਾਂ। ਬਿਲਕੁਲ ਜੀ।
ਗਿਆਨ ਤੋਂ ਬਿਨਾਂ ਤੁਸੀਂ ਅੰਮ੍ਰਿਤ ਛਕ ਲਓ, ਤੁਸੀਂ ਨਹੀਂ ਰੱਖ ਸਕਦੇ, ਤੁਸੀਂ ਦੁਨਿਆਵੀ ਗੱਲਾਂ ਚ ਆ ਜਾਓਗੇ।
ਬਿਲਕੁਲ, ਗਿਆਨ ਤੋਂ ਬਿਨਾਂ ਤਾਂ ਅੰਧੇਰਾ ਹੀ ਹੈ ਜੀ ਬੰਦੇ ਨੂੰ।
ਹਾਂ, ਪਹਿਲਾਂ ਗਿਆਨ ਲਓ, ਗੁਰੂ ਦੀ ਗੁਰੂ ਦੀ ਬਾਣੀ ਕਹਿੰਦੀ ਕੀ ਹੈ, ਉਹਦੇ ਬਾਣੀ ਨਾਲ ਜੁੜੋ ਸਿੱਧਾ, ਮੇਰੇ ਨਾਲ ਵੀ ਨਾ ਜੁੜੋ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਵੀ ਕਹਿ ਦਿੰਦਾ ਹੁੰਦਾ, ਮੈਂ ਰਾਤ ਵੀ ਕਥਾ ਕਰਕੇ ਆਇਆ ਸੀ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ ਦੇ ਸੰਬੰਧ ਚ, ਉਹਨਾਂ ਦੇ ਪ੍ਰਕਾਸ਼ ਪੁਰਬ, ਤੇ ਪਤਾ ਹੀ ਨਹੀਂ ਲੱਗਦਾ ਟਾਈਮ ਦਾ।
ਹਾਂਜੀ।
ਤਾਂ ਮੈਂ ਉੱਥੇ ਵੀ ਕਿਹਾ, ਮੈਂ ਕਿਹਾ ਮੈਨੂੰ ਨਾ ਯਾਦ ਰੱਖਿਓ, ਪਰ ਜਿਹੜੀ ਗੁਰਬਾਣੀ ਦੀ ਗੱਲ ਆਪਾਂ ਕਰੀਏ ਸਾਂਝੀ, ਉਹ ਤੁਸੀਂ ਕਰਿਓ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਹਾਂ, ਇਸ
ਬਹੁਤ ਵਧੀਆ ਗੱਲ ਆ ਜੀ, ਆਪਾਂ ਚਲੋ ਇਕੱਠੇ ਪੜ੍ਹਦੇ ਸੀ ਹਨਾ, ਤੁਸੀਂ ਇਸ ਮੁਕਾਮ ਤੇ ਅੱਜ ਪਹੁੰਚ ਗਏ, ਬਹੁਤ ਖੁਸ਼ੀ ਤੇ ਸਾਡੇ ਪਿੰਡ ਲਈ ਮਾਣ ਵਾਲੀ ਵੀ ਗੱਲ ਆ ਹਨਾ।
ਹੂੰ ਹਾਂਜੀ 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 ਇੱਥੇ ਵੀ ਆਪਾਂ ਨਿਭਾਈ ਆ ਸੇਵਾ ਕਈ ਵਾਰ।
ਹੁੰਦਾ ਹੀ ਆ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਜਦੋਂ ਵੀ ਸੰਗਤ ਆਵਾਜ਼ ਮਾਰਦੀ ਹੈ ਉੱਥੇ ਜਾ ਕੇ।
ਜੇ ਆਪਣਾ ਇੱਕ ਕੰਟੈਕਟ ਨੰਬਰ ਬੋਲ ਦਿਓ, ਜਿਵੇਂ ਹੋਰ ਬੰਦੇ ਆਪਣੇ ਵੀਡੀਓ ਬੱਚੇ ਦੇਖਣਗੇ ਸਾਰੇ ਹਨਾ, ਪਿੰਡਾਂ ਦੇ ਲੋਕ, ਵੀ ਉਹਨਾਂ ਨੂੰ ਪਤਾ ਲੱਗੇ ਵੀ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰ ਲੈਣਗੇ।
ਹਾਂ ਬਸ ਹਾਂ ਬਸ ਅਖੀਰ ਚ ਬੇਨਤੀ ਇਹੀ ਹੈ ਵੀ ਵਿਹਲੜ ਸਾਧਾਂ ਕੋਲੋਂ ਆਪਾਂ ਹਟੀਏ ਤੇ ਵਹਿਮਾਂ ਭਰਮਾਂ ਪਖੰਡਾਂ ਚੋਂ ਪਰਾਂ ਹੋ ਕੇ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਸਿੱਧਾ ਜੁੜੀਏ, ਗਿਆਨ ਲਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੀ ਕੋਈ ਮਰਿਆਦਾ ਨਹੀਂ ਬਣੀ ਵੀ ਆਪਾਂ ਸ਼ਾਮ ਨੂੰ ਜਪਜੀ ਸਾਹਿਬ ਨਹੀਂ ਪੜ੍ਹ ਸਕਦੇ ਜਿੰਨਾ ਚਿਰ ਸੰਥਿਆ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਸੰਥਿਆ ਹੋ ਗਈ ਉਦੋਂ ਤੇ ਫਿਰ ਅੰਮ੍ਰਿਤ ਵੇਲੇ ਪੰਜ ਬਾਣੀਆਂ।
ਠੀਕ ਹੈ ਜੀ।
ਜਦੋਂ ਤੁਸੀਂ ਸਿੱਖਦੇ ਹੋ ਉਦੋਂ ਤੁਸੀਂ ਸ਼ਾਮ ਨੂੰ ਤੁਹਾਡੇ ਕੋਲ ਟਾਈਮ ਹੈ ਡਿਊਟੀ ਤੋਂ ਆ ਕੇ, ਕੰਮ ਧੰਦੇ ਤੋਂ ਆ ਕੇ, ਤਾਂ ਤੁਸੀਂ ਸ਼ਾਮ ਨੂੰ ਵੀ ਗੁਟਕਾ ਪੋਥੀ ਸਾਹਿਬ ਲੈ ਕੇ, ਗੁਟਕਾ ਸਾਹਿਬ ਲੈ ਕੇ ਜਾਂ ਮੋਬਾਈਲ ਤੋਂ ਜਿਵੇਂ ਵੀ ਤੁਸੀਂ ਸ਼ੁੱਧ ਗੁਰਬਾਣੀ ਸਿੱਖੋ, ਆਪਣੇ ਆਪ ਬਾਣੀ ਨਾਲ ਪੜ੍ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਸੌ ਚੁਤਾਲੀ ਚੁਤਾਲੀ ਸੱਤ ਸੌ ਅਠਾਸੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਵੇਂ ਤੁਸੀਂ ਆਪਣੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਅਖੰਡ ਪਾਠ ਸਾਹਿਬ ਤੇ ਵੀ ਕਥਾ ਕਰਦੇ ਹਨਾ, ਤੇ ਜਾਂ ਕਿਸੇ ਦੇ ਜਿਵੇਂ ਭੋਗ ਵਗੈਰਾ ਆ ਗਏ, ਤੁਸੀਂ ਉੱਥੇ ਵੀ ਜਾਂਦੇ ਹੋ ਜੀ ਕਿ ਇੰਨਾ ਟਾਈਮ ਨਹੀਂ ਮਿਲਦਾ ਤੁਹਾਡੇ ਕੋਲ?
ਹੂੰ ਹੂੰ ਉਹ ਉੱਥੇ ਜਿੱਥੇ ਜਦੋਂ ਮੈਂ ਫ੍ਰੀ ਹੁੰਨਾ ਤੇ ਉਦੋਂ ਜਿੱਦੇ ਛੁੱਟੀ ਹੁੰਦੀ ਹੈ ਉਹਦੇ ਮੈਨੂੰ ਆਪਣੇ ਜ਼ਿਲ੍ਹਾ ਪ੍ਰਧਾਨ ਨੇ ਬਾਬਾ ਟੇਕ ਸਿੰਘ ਜੀ, ਉਹ ਬੁਲਾ ਲੈਂਦੇ ਨੇ ਧਨੌਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਰਮਜੀਤ ਸਿੰਘ ਖਾਲਸਾ ਜੀ ਨੇ, ਉਹਨਾਂ ਨੇ ਵੀ ਡਿਊਟੀਆਂ ਲਾ ਦਿੰਦੇ ਨੇ ਕਥਾ ਦੀਆਂ।
ਠੀਕ ਹੈ ਜੀ।
ਤੇ ਬਾਕੀ ਹੋਰ ਜਿੱਥੇ ਜਿੱਥੇ ਪਿਆਰ ਵਾਲੀ ਸੰਗਤ ਹੈ, ਮੈਂ ਹੁਣ ਜਿਵੇਂ ਕਾਲੇ ਕੇ ਬਾਬਾ ਪਰਮਾਨੰਦ ਜੀ ਦੇ ਸਥਾਨ ਤੇ ਕੀਰਤਨ ਕੀਤਾ ਸੀ ਛੁੱਟੀ ਵਾਲੇ ਦਿਨ, ਛੁੱਟੀ ਲੈ ਕੇ, ਉਹ ਬਹੁਤ ਹੀ ਪਿਆਰ ਵਾਲੀ ਸੀ, ਆਪਣੇ ਪਿੰਡੋਂ ਹੀ ਰਿਸ਼ਤੇਦਾਰੀ ਸੀ ਉਹਨਾਂ ਦੇ।
ਹਾਂਜੀ। ਹਾਂਜੀ। ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉੱਥੇ ਧੌਲੇ ਸੰਗਤ ਦੀ ਪ੍ਰਧਾਨ ਜੀ ਬੈਠੇ ਸੀਗੇ ਕਮੇਟੀ ਦੇ, ਉਹਨਾਂ ਨੇ ਮੈਨੂੰ ਕਿਹਾ ਸਾਡੇ ਪਿੰਡ ਪੰਜ ਦਿਨ ਲਾਓ।
ਹਾਂਜੀ। ਜੀ। ਜੀ।
ਐ ਅੱਗੇ ਦੀ ਅੱਗੇ
ਵੀ ਸੰਗਤ ਨੇ ਆਪ ਕਿਹਾ, ਦੇਖੋ ਪਿਆਰ ਕਿੰਨਾ ਮਿਲ ਰਿਹਾ ਹਨਾ ਜੀ।
ਉਹਨਾਂ ਨੇ ਕਥਾ ਸੁਣੀ, ਮੈਨੂੰ ਉਹਨਾਂ ਨੂੰ ਦੇਖਿਆ ਵੀ ਇਹਨੇ ਹੋਰ ਇੱਧਰ ਲਿਆ ਉਹਦੇ। ਹੁਣ ਜਿਹਨੂੰ ਆਪਾਂ ਜਾਣਦੇ ਨਹੀਂ ਉਹਦੀ ਝੂਠੀ ਸਿਫਤ ਕਰੀ ਜਾਈਏ, ਉਹ ਮਾੜੀ ਗੱਲ ਹੈ।
ਬਿਲਕੁਲ ਜੀ ਬਿਲਕੁਲ, ਸਹੀ ਗੱਲ, ਬਿਲਕੁਲ।
ਹਾਂ, ਜਿਹਨੂੰ ਆਪਾਂ ਜਾਣਦੇ ਹਾਂ, ਜਿਹੜਾ ਕੋਈ ਗੁਰੂ ਘਰ ਦੀ ਸੇਵਾ ਕਰਦਾ ਉਹਦੇ ਲਈ ਬੋਲੋ, ਜਿਹਨੂੰ ਆਪਾਂ ਜਾਣਦੇ ਹੀ ਨਹੀਂ ਉਹਦਾ ਅਖੀਰ ਤੇ ਰਿਸ਼ਤੇਦਾਰਾਂ ਚੋਂ ਹੀ ਧੰਨਵਾਦ ਕਰ ਦਿੰਦਾ, ਕੋਈ ਸੈਕਟਰੀ ਹੁੰਦਾ ਜਿਵੇਂ ਕੋਈ ਮੇਨ ਹੁੰਦਾ।
ਠੀਕ ਆ, ਠੀਕ।
ਆਪਾਂ ਤੇ ਨਵੇਂ ਗਏ ਹੁੰਨੇ ਆ, ਬਾਕੀ ਆਪਾਂ ਤੇ ਅਗਲੇ ਨੂੰ ਬਾਣੀ ਨਾਲ ਜੋੜਨਾ ਵੀ ਤੁਸੀਂ ਬਾਣੀ ਨਾਲ ਜੁੜੋ, ਬਾਣੀ ਨਹੀਂ ਉਧਾਰ ਕਰਨਾ, ਕੋਈ ਬੰਦਾ ਜਾਂ ਕੋਈ ਨਹੀਂ ਕਰ ਸਕਦਾ ਹੋਰ।
ਹਾਂਜੀ ਹਾਂ। ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਣੀ ਨੇ ਸਭ ਨੂੰ ਸੁੱਖ ਦੇਣਾ, ਤੁਹਾਨੂੰ ਮੈਨੂੰ ਸਾਰਿਆਂ ਨੂੰ ਬਾਣੀ ਨੇ ਸੁੱਖ ਦੇਣਾ, ਆਪ ਬੰਦਾ ਕੋਈ ਕਿਸੇ ਨੂੰ ਕੁਝ ਨਹੀਂ ਦੇ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਧੰਨਵਾਦ ਜੀ, ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਹਾਂ ਹਾਂ, ਧੰਨਵਾਦ ਜੀ ਬਹੁਤ। ਹਾਂਜੀ।
ਅੱਜ ਅਖਬਾਰਾਂ ਹੁਣ ਸਾਡੇ ਕੋਲ ਲਿਟਰੇਚਰ ਬੜਾ ਹੁੰਦਾ, ਉਹਨਾਂ ਨੂੰ ਕੋਈ ਨਹੀਂ ਪੜ੍ਹਦਾ।
ਹਾਂਜੀ।
ਪਰ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਿਹੜਾ ਪ੍ਰਚਾਰ ਹੋ ਜੇ, ਇਹਦੇ ਵਰਗੀ ਬਹੁਤ ਰੀਸ ਨਹੀਂ।
ਠੀਕ ਹੈ ਜੀ।
ਮਹਿਲ ਖੁਰਦ ਦੇ ਸਰਪੰਚ ਸਾਹਿਬ ਨੇ, ਬਹੁਤ ਹੀ ਪਿਆਰ ਵਾਲੇ, ਸਿੱਖਾਂ ਦਾ ਲਾਣਾ ਵੱਜਦਾ, ਉਹਨਾਂ ਨੇ ਮੈਨੂੰ ਅੱਗੇ ਲੈਪਟਾਪ ਲੈ ਕੇ ਦੇਣਾ, ਸੇਵਾ ਕਰਨੀ ਹੈ।
ਹਾਂਜੀ। ਅੱਛਾ ਜੀ।
ਉਹ ਫਿਰ ਉਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਦਮਦਮੀ ਟਕਸਾਲ ਅਨੁਸਾਰ ਪੋਥੀਆਂ ਬਣੀਆਂ ਹਨ, ਉਹ ਸਾਰਾ ਮੈਂ ਉਹ 'ਚ ਡਾਊਨਲੋਡ ਕਰਕੇ ਫਿਰ ਮੈਂ ਕਥਾ ਹੋਰ ਵਧਾ ਦੇਣੀ ਅੱਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਸੰਗਤ ਦਾ ਸਹਿਯੋਗ, ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਮਿਲਦਾ ਰਹੇ।
ਠੀਕ ਹੈ, ਚਲੋ ਵਧੀਆ, ਗੁਰੂ ਸਾਹਿਬ ਤਰੱਕੀ ਕਰਨ ਹਨਾ ਜੀ ਤੇ ਸੰਗਤ ਸਹਿਯੋਗ ਦੇਵੇ। ਹਾਂਜੀ, ਸਾਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਹਨਾ।
ਹਾਂ, ਨਾ ਨਾ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂ। ਠੀਕ ਹੈ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਚੰਗਾ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।